ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਡੇ ਸਰੀਰ ਨੂੰ ਜੇ ਕੋਈ ਰੋਗ ਲੱਗ ਗਿਆ ਹੈ ਜਾਂ ਸਾਡੀ ਅੱਖਾਂ ਦੀ ਨਜ਼ਰ ਘਟ ਗਈ ਹੈ, ਸਾਨੂੰ ਕੋਈ ਵੀ ਕਸ਼ਟ ਆ ਜਾਵੇ ਤਾਂ ਆਪਾਂ ਜਲਦੀ ਘਬਰਾ ਜਾਂਦੇ ਹਾਂ। ਕਈ ਮੇਰੇ ਵੀਰ ਭੈਣਾਂ ਕਹਿੰਦੇ ਨੇ ਕਿ ਬਹੁਤ ਦਵਾਈਆਂ ਖਾਧੀਆਂ ਹਨ ਪਰ ਫਰਕ ਨਹੀਂ ਪੈਂਦਾ, ਦਵਾਈ ਕੋਈ ਅਸਰ ਨਹੀਂ ਕਰਦੀ। ਤੇ ਸੰਗਤ ਜੀ, ਮਹਾਂਪੁਰਖ ਨੰਦ ਸਿੰਘ ਜੀ ਦੇ ਕੋਲ ਅਕਸਰ ਹੀ ਜਦੋਂ ਵੀ ਕੋਈ ਇਨਸਾਨ ਕੋਈ ਬਿਮਾਰੀ ਜਾਂ ਦੁੱਖ ਲੈ ਕੇ ਆਉਂਦਾ ਸੀ, ਮਹਾਂਪੁਰਖ ਜੀ ਕਹਿੰਦੇ ਸਨ ਕਿ ਤੁਸੀਂ ਡਾਕਟਰ ਜਿਹੜੇ ਮਰਜ਼ੀ ਕੋਲ ਜਾਓ, ਦਵਾਈ ਖਾਓ, ਪਰ ਆਸਰਾ ਬਾਣੀ ਦਾ ਲਓ, ਗੁਰਬਾਣੀ ਦਾ ਲਓ। ਜਿਨ੍ਹਾਂ ਦੀਆਂ ਅੱਖਾਂ ਦੀ ਜੋਤ ਘੱਟ ਹੈ ਉਹ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਸ਼ਕਤੀ ਅੱਜ ਵੀ ਪ੍ਰਤੱਖ ਵਰਤਦੀ ਹੈ। ਮੇਰੇ ਸੱਚੇ ਪਾਤਸ਼ਾਹ ਜੀ ਸਮਰੱਥ ਹਨ, ਪਰ ਸਾਡੀ ਅਰਦਾਸ ਕਰਨ ਅਤੇ ਮੰਗਣ ਦੇ ਵਿੱਚ ਦੇਰੀ ਹੋ ਸਕਦੀ ਹੈ, ਪਰ ਸੱਚੇ ਪਾਤਸ਼ਾਹ ਜੀ ਝੋਲੀ ਭਰਨ ਵਿੱਚ ਕੋਈ ਵੀ ਦੇਰੀ ਨਹੀਂ ਕਰਦੇ। ਸਾਧ ਸੰਗਤ ਜੀ, ਚਾਹੇ ਕੋਈ ਵੀ ਹੋਵੇ, ਪਰ ਦਾਤ ਦੇ ਲਈ ਅਰਦਾਸ ਕਰਨੀ ਬਹੁਤ ਜ਼ਰੂਰੀ ਹੈ। ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਵਿੱਚ ਇੱਕ ਮਾਤਾ ਦਰਬਾਰ ਸਾਹਿਬ ਕਾਫੀ ਸਮੇਂ ਤੋਂ ਸੇਵਾ ਕਰ ਰਹੀ ਸੀ। ਉਸ ਮਾਤਾ ਨੂੰ ਅੱਖਾਂ ਤੋਂ ਦਿਖਾਈ ਨਹੀਂ ਸੀ ਦਿੰਦਾ। ਉਸ ਮਾਤਾ ਦੇ ਮਨ ਦੀ ਇੱਛਾ ਸੀ ਕਿ ਮੈਂ ਸੱਚੇ ਪਾਤਸ਼ਾਹ ਜੀ ਤੋਂ ਅੱਖਾਂ ਦੀ ਜੋਤ ਵੀ ਮੰਗਣੀ ਹੈ ਅਤੇ ਘਰ ਦੇ ਵਿੱਚ ਗਰੀਬੀ ਵੀ ਬਹੁਤ ਹੈ, ਮਾਇਆ ਦੀ ਬੇਨਤੀ ਵੀ ਕਰਨੀ ਹੈ। ਤੇ ਸੰਗਤ ਜੀ, ਇਤਿਹਾਸ ਦੇ ਵਿੱਚ ਉਸ ਮਾਤਾ ਦਾ ਨਾਂ ਮਾਈ ਭਿੱਖਾਂ ਦੇ ਨਾਮ ਦੇ ਨਾਲ ਆਉਂਦਾ ਹੈ। ਧੰਨ ਗੁਰੂ ਰਾਮਦਾਸ ਜੀ ਦੇ ਉੱਤੇ ਮਾਤਾ ਨੂੰ ਪੂਰਾ ਭਰੋਸਾ ਸੀ, ਇਸ ਲਈ ਮਾਤਾ ਨੇ ਇਹੀ ਭਾਵਨਾ ਆਪਣੇ ਹਿਰਦੇ ਦੇ ਵਿੱਚ ਰੱਖ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਪਰ ਅੱਜ ਕੱਲ੍ਹ ਅਸੀਂ ਪਹਿਲਾਂ ਅਰਦਾਸਾਂ ਬੇਨਤੀਆਂ ਕਰਦੇ ਹਾਂ ਕਿ ਸਾਡੀਆਂ ਇਹ ਇੱਛਾਵਾਂ ਪੂਰੀਆਂ ਹੋਣ, ਫਿਰ ਅਸੀਂ ਸੇਵਾ ਕਰਾਂਗੇ। ਪਰ ਮਾਈ ਭਿੱਖਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਸਮਾਂ ਸੇਵਾ ਕਰਦੀ ਰਹੀ ਅਤੇ ਉਸਦੇ ਮਨ ਦੇ ਵਿੱਚ ਇਹ ਖਿਆਲ ਸੀ ਕਿ ਜਦੋਂ ਵੀ ਗੁਰੂ ਦੇ ਦਰ 'ਤੇ ਮੇਰੀ ਸੇਵਾ ਪ੍ਰਵਾਨ ਹੋ ਗਈ, ਉਸ ਸਮੇਂ ਮੈਂ ਗੁਰੂ ਜੀ ਤੋਂ ਇਹ ਮੰਗ ਮੰਗਾਂਗੀ। ਜਦੋਂ ਮਾਤਾ ਨੂੰ ਸੇਵਾ ਕਰਦਿਆਂ ਪੰਜ ਛੇ ਮਹੀਨੇ ਹੋ ਗਏ ਤਾਂ ਇੱਕ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਵਾਨ ਦੀ ਸਮਾਪਤੀ ਦੇ ਪਿੱਛੋਂ ਸਿੰਘਾਂ ਨੂੰ ਬਚਨ ਕਰਨ ਲੱਗੇ ਕਿ ਅੱਜ ਅਸੀਂ ਨਿੱਜ ਸਥਾਨ 'ਤੇ ਫਿਰ ਜਾਵਾਂਗੇ, ਪਹਿਲਾਂ ਅਸੀਂ ਲੰਗਰ ਵੱਲ ਜਾਵਾਂਗੇ। ਕਿਸੇ ਸਿੱਖ ਦੀਆਂ ਬਹੁਤ ਸਮੇਂ ਤੋਂ ਅਰਦਾਸਾਂ ਆ ਰਹੀਆਂ ਹਨ, ਅੱਜ ਸਮਾਂ ਆ ਗਿਆ ਹੈ, ਉਸ ਦੀ ਭਾਵਨਾ ਪੂਰੀ ਕਰਨੀ ਹੈ। ਇਸ ਤਰ੍ਹਾਂ ਬਚਨ ਕਰਕੇ ਗੁਰੂ ਸਾਹਿਬ ਸਿੰਘਾਂ ਸਮੇਤ ਗੁਰੂ ਲੰਗਰ ਘਰ ਵਿੱਚ ਆ ਗਏ। ਆ ਕੇ ਮਾਤਾ ਕੋਲ ਖੜ੍ਹੇ ਹੋ ਗਏ ਤੇ ਬਚਨ ਕਰਨ ਲੱਗੇ। ਗੁਰੂ ਸਾਹਿਬ ਫਰਮਾਉਣ ਲੱਗੇ, ਭਿੱਖਾਂ, ਅੱਜ ਤੇਰੀ ਸੇਵਾ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੋ ਗਈ ਹੈ, ਤੂੰ ਜੋ ਵੀ ਮੰਗਣਾ ਹੈ ਮੰਗ। ਗੁਰੂ ਜੀ ਦੀ ਰਸਨਾ ਸੁਣ ਕੇ ਮਾਈ ਭੀਖਾਂ ਸੋਚ ਵਿੱਚ ਪੈ ਗਈ, ਕਿਉਂਕਿ ਪਹਿਲਾਂ ਤਾਂ ਉਸ ਦਾ ਧਿਆਨ ਸੇਵਾ ਵਿੱਚ ਸੀ। ਜਿਸ ਸਮੇਂ ਮਾਈ ਭੀਖਾਂ ਸੋਚਣ ਲੱਗੀ, ਗੁਰੂ ਸਾਹਿਬ ਮਾਈ ਭੀਖਾਂ ਨੂੰ ਫਿਰ ਬਚਨ ਕਰਨ ਲੱਗੇ, ਭੀਖਾਂ, ਸਾਡੇ ਕੋਲ ਸਮਾਂ ਬਹੁਤ ਥੋੜ੍ਹਾ ਹੈ, ਤੂੰ ਜੋ ਵੀ ਮੰਗਣਾ ਹੈ ਜਲਦੀ ਮੰਗ, ਫਿਰ ਅਸੀਂ ਜਾਣਾ ਹੈ। ਗੁਰੂ ਜੀ ਫਰਮਾਉਣ ਲੱਗੇ, ਭੀਖਾਂ, ਜੋ ਵੀ ਮੰਗ ਮੰਗਣੀ ਹੈ ਇੱਕ ਵਾਰ ਵਿੱਚ ਮੰਗ ਲੈ, ਸਾਨੂੰ ਜਾਣ ਦੀ ਕਾਹਲੀ ਹੈ। ਹੁਣ ਮਾਈ ਭੀਖਾਂ ਹੋਰ ਵੀ ਜ਼ਿਆਦਾ ਸੋਚਾਂ ਵਿੱਚ ਪੈ ਗਈ। ਹੁਣ ਉਹ ਸੋਚਦੀ ਹੈ ਕਿ ਜੇ ਮੈਂ ਨੇਤਰਾਂ ਦੀ ਜੋਤ ਮੰਗਦੀ ਹਾਂ ਤੇ ਘਰ ਦੇ ਵਿੱਚ ਗਰੀਬੀ ਵੀ ਬਹੁਤ ਹੈ, ਪੁੱਤਰ ਝੋਲੀ ਦੇ ਵਿੱਚ ਕੋਈ ਨਹੀਂ ਹੈ। ਇਹ ਸੋਚਦੀ ਸੋਚਦੀ ਮਾਈ ਨੇ ਬੇਨਤੀ ਕੀਤੀ, ਗੁਰੂ ਜੀ, ਮੰਗ ਮੰਗੇ ਭੀਖਾਂ, ਸੋਨੇ ਦੀ ਮਧਾਣੀ ਹੋਵੇ, ਨੌ ਦੁੱਧ ਰਿੜਕੇ ਵੇਖਾਂ, ਵਿੱਚ ਚੁਬਾਰੇ ਪੋਤਾ ਖੇਡੇ, ਇਹ ਮੰਗ ਮੰਗੇ ਭੀਖਾਂ। ਗੁਰੂ ਜੀ ਮਾਤਾ ਜੀ ਦੀ ਇਸ ਤਰ੍ਹਾਂ ਕੀਤੀ ਬੇਨਤੀ ਸੁਣ ਕੇ ਬਹੁਤ ਜ਼ਿਆਦਾ ਪ੍ਰਸੰਨ ਹੋਏ। ਅੰਤਰਯਾਮੀ ਪਾਤਸ਼ਾਹ ਤਾਂ ਸਭ ਕੁਝ ਜਾਣਦੇ ਸੀ, ਪਰ ਮਾਤਾ ਦੀ ਕਮਾਈ ਨੂੰ ਵੀ ਪ੍ਰਗਟ ਕਰਨਾ ਸੀ ਕਿ ਮਾਈ ਭੀਖਾ ਕਿੰਨੀ ਸੂਝਵਾਨ ਤੇ ਸਿਆਣੀ ਹੈ। ਮਾਈ ਭੀਖਾ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ, ਕਿਉਂਕਿ ਗੁਰੂ ਜੀ ਨੇ ਇਹ ਬਚਨ ਕੀਤਾ ਸੀ ਕਿ ਮਾਤਾ ਜੋ ਮੰਗ ਹੈ ਇੱਕ ਵਾਰ ਵਿੱਚ ਮੰਗ ਲੈ, ਸਾਨੂੰ ਕਾਹਲੀ ਹੈ। ਅੰਤਰਜਾਮੀ ਪਾਤਸ਼ਾਹ ਤੇ ਆਏ ਹੀ ਲੰਗਰ ਘਰ ਵਿੱਚ ਮਾਈ ਭੀਖਾ ਵਾਸਤੇ ਸੀ, ਪਰ ਗੁਰੂ ਜੀ ਆਪਣੇ ਪਿਆਰਿਆਂ ਨਾਲ ਹੀ ਖੇਡ ਕਰਦੇ ਹਨ। ਪਾਤਸ਼ਾਹ ਨੇ ਤਾਂ ਮਾਤਾ ਦੀ ਸਿਆਣਪ ਨੂੰ ਵੀ ਜ਼ਾਹਿਰ ਕਰਨਾ ਸੀ। ਪ੍ਰਸੰਨ ਹੋ ਕੇ ਪਾਤਸ਼ਾਹ ਨੇ ਫਿਰ ਕਿਹਾ, ਭੀਖਾ, ਮੰਗ ਮੰਗੀ ਹੈ, ਇੱਕ ਵਾਰ ਫਿਰ ਦੱਸ। ਮਾਤਾ ਜੀ ਨੇ ਫਿਰ ਹੱਥ ਜੋੜ ਕੇ ਪਾਤਸ਼ਾਹ ਨੂੰ ਬੇਨਤੀ ਕੀਤੀ, ਮੰਗ ਮੰਗੇ ਭੀਖਾਂ, ਸੋਨੇ ਦੀ ਮਧਾਣੀ ਹੋਵੇ ਤੇ ਨੌ ਦੁੱਧ ਰਿੜਕੇ ਵੇਖਾਂ, ਚੁਬਾਰੇ ਪੋਤਾ ਖੇਡੇ, ਇਹ ਮੰਗ ਮੰਗੇ ਭੀਖਾਂ। ਸਤਿਗੁਰ ਪਾਤਸ਼ਾਹ ਬਹੁਤ ਪ੍ਰਸੰਨ ਹੋਏ ਤੇ ਬਚਨ ਕਰਨ ਲੱਗੇ, ਭੀਖਾ, ਤੂੰ ਤੇ ਬਹੁਤ ਸੂਝਵਾਨ ਨਿਕਲੀ, ਇੱਕ ਵਾਰ ਵਿੱਚ ਇਹ ਸਭ ਕੁਝ ਮੰਗ ਲਿਆ। ਸੋ ਮਾਈ ਭੀਖਾਂ ਮੰਗ ਮੰਗੀ, ਅੱਖਾਂ ਤੋਂ ਉਸਨੂੰ ਦਿਸਦਾ ਨਹੀਂ ਸੀ। ਸੋਨੇ ਦੀ ਮਧਾਣੀ ਹੋਵੇ ਤੇ ਦੁੱਧ ਰਿੜਕਦੀ ਵੇਖਾਂ। ਹੁਣ ਸੋਨੇ ਦੀ ਮਧਾਣੀ ਉਸ ਘਰ ਵਿੱਚ ਹੋਵੇਗੀ ਜਿਸ ਘਰ ਵਿੱਚ ਬਹੁਤ ਅਮੀਰੀ ਹੋਵੇਗੀ। ਮਾਤਾ ਦੇ ਘਰ ਪੁੱਤਰ ਵੀ ਨਹੀਂ ਸੀ, ਸੋ ਨੂੰਹ ਤਾਂ ਆਵੇਗੀ ਜੇਕਰ ਪਹਿਲਾਂ ਪੁੱਤ ਹੋਵੇਗਾ। ਇਸ ਤਰ੍ਹਾਂ ਮਾਤਾ ਨੇ ਪੁੱਤ ਵੀ ਮੰਗ ਲਿਆ, ਮਾਇਆ ਵੀ ਮੰਗ ਲਈ, ਅੱਖਾਂ ਦੀ ਜੋਤ ਵੀ ਮੰਗ ਲਈ ਅਤੇ ਪੋਤਰੇ ਦੀ ਵੀ ਦਾਤ ਮੰਗ ਲਈ। ਸਤਿਗੁਰੂ ਜੀ ਪ੍ਰਸੰਨ ਹੋ ਕੇ ਮਾਈ ਭੀਖਾ ਨੂੰ ਬਚਨ ਕਰਨ ਲੱਗੇ, ਭੀਖਾ ਜਾ, ਤੇਰੀਆਂ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ ਅਤੇ ਨਾਲ ਅਸੀਂ ਤੈਨੂੰ ਨਾਮ ਦੀ ਦਾਤ ਵੀ ਦਿੰਦੇ ਹਾਂ। ਗੁਰੂ ਜੀ ਨੇ ਖੁਸ਼ ਹੋ ਕੇ ਮਾਈ ਭੀਖਾ ਦੇ ਝੋਲੀ ਦੇ ਵਿੱਚ ਨਾਮ ਦੀ ਦਾਤ ਵੀ ਪਾ ਦਿੱਤੀ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਕਿ ਸੇਵਾ ਕਰਕੇ, ਅਰਦਾਸ ਕਰਕੇ ਝੋਲੀ ਵਿੱਚ ਦਾਤ ਪੈ ਜਾਂਦੀ ਹੈ, ਪਰ ਕਈ ਵਾਰ ਗੁਪਤ ਅਰਦਾਸਾਂ ਨਾਲ ਹੀ ਦਾਤਾਂ ਝੋਲੀ ਵਿੱਚ ਪੈ ਜਾਂਦੀਆਂ ਹਨ। ਤੇ ਸਾਧ ਸੰਗਤ ਜੀ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਭਰੋਸਾ ਕਰਨ ਵਾਲਿਆਂ ਦੇ ਦੁੱਖ ਕੱਟੇ ਜਾਂਦੇ ਹਨ।
ਅਤੇ ਜਿਨ੍ਹਾਂ ਨੂੰ ਵਿਸ਼ਵਾਸ ਹੈ, ਆਪਣੇ ਵਾਹਿਗੁਰੂ ਜੀ ਤੇ ਭਰੋਸਾ ਹੈ, ਚਮਤਕਾਰ ਵੀ ਉਹਨਾਂ ਨਾਲ ਹੀ ਹੁੰਦੇ ਹਨ। ਸੰਗਤ ਜੀ, ਜਦੋਂ ਵੀ ਸਰੀਰ ਦਾ ਦੁੱਖ, ਦਰਦ, ਕੋਈ ਵੀ ਰੋਗ ਹੈ, ਗੁਰੂ ਦੀ ਦਰ ਦੀ ਸੇਵਾ ਕਰੋ, ਫਿਰ ਅਰਦਾਸ ਕਰੋ, ਗੁਰੂ ਦੇ ਲੜ ਲੱਗੋ, ਸੱਚੇ ਮਨ ਨਾਲ ਸੇਵਾ ਕਰੋ, ਸਾਡੀਆਂ ਸਾਰੀਆਂ ਅਰਦਾਸਾਂ ਪ੍ਰਵਾਨ ਹੋਣਗੀਆਂ। ਨਾਮ ਜਪੋ, ਚਾਹੇ ਜਪਜੀ ਸਾਹਿਬ ਜੀ ਦਾ ਪਾਠ ਕਰੋ, sukhmani sahib ਜੀ ਦਾ ਪਾਠ ਕਰੋ, ਨਾਮ ਜਪ ਕੇ ਫਿਰ ਹੀ ਡਾਕਟਰਾਂ ਦੇ ਕੋਲ ਜਾਓ ਤਾਂ ਦੇਖਣਾ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਤੋਂ ਪਹਿਲਾਂ ਪਹੁੰਚ ਜਾਣਗੇ, ਤੁਹਾਡਾ ਦੁੱਖ ਰੋਗ ਜ਼ਰੂਰ ਕੱਟਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।